ਖੂਬਸੂਰਤ ਪਹਾੜੀਆਂ ਤੇ ਸ਼ਾਂਤ ਵਾਤਾਵਰਣ ਲਈ ਮਸ਼ਹੂਰ himachalpradesh ਪਿਛਲੇ ਕਈ ਦਿਨਾਂ ਤੋਂ ਨਫ਼ਰਤ ਦੀ ਅੱਗ ਦੇ ਵਿੱਚ ਝੁਲਸ ਰਿਹਾ ਹੈ। ਦਰਅਸਲ ਸੰਜੌਲੀ ਮਸਜਿਦ ਦਾ ਇਹ ਪੂਰਾ ਮਾਮਲਾ ਹੈ। ਇਸ ਇਹ ਜਿਹੜਾ ਵਿਵਾਦ ਹੈ, ਦਿਨੋ ਦਿਨ ਰੁਕਣ ਦਾ ਨਾਮ ਨਹੀਂ ਲੈ ਰਿਹਾ ਹੈ। ਸ਼ਿਮਲਾ ਦੇ ਵਿੱਚ ਇਹ ਜਿਹੜਾ ਮਸਜਿਦ ਬਣਿਆ ਹੋਇਆ, ਕਿਹਾ ਜਾ ਰਿਹਾ ਹੈ ਕਿ ਗੈਰ ਕਾਨੂੰਨੀ ਤਰੀਕੇ ਦੇ ਨਾਲ ਬਣਿਆ ਹੋਇਆ, ਜਿਸ ਤੋਂ ਬਾਅਦ ਹਿੰਦੂ ਸੰਗਠਨਾਂ ਦੇ ਵੱਲੋਂ ਲਗਾਤਾਰ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਜਿੱਥੇ ਬੀਤੇ ਕੱਲ ਹਿੰਸਾ ਵੀ ਜਿਹੜੀ ਹੈ ਉਹ ਭੜਕੀ ਸੀ। ਸੋ ਆਖਿਰਕਾਰ ਅੱਜ ਤੁਹਾਨੂੰ ਦੱਸਾਂਗੇ ਕਿ ਸੰਜੌਲੀ ਜਿਹੜਾ ਮਸਜਿਦ ਹੈ, ਆਖਿਰਕਾਰ ਇਹ ਕੀ ਵਿਵਾਦ ਹੈ, ਪੂਰਾ ਮਾਮਲਾ ਕੀ ਹੈ, ਉਹ ਤੁਹਾਨੂੰ ਸਮਝਾਉਣੇ ਆ। ਦਰਅਸਲ ਹਿੰਦੂ ਸੰਗਠਨ ਸ਼ਿਮਲਾ ਦੇ ਵਿੱਚ ਬਣੀ ਸੰਜੌਲੀ ਮਸਜਿਦ ਨੂੰ ਗੈਰ ਕਾਨੂੰਨੀ ਦੱਸਦੇ ਹੋਏ ਉਸ ਨੂੰ ਢਾਉਣ ਦੀ ਮੰਗ ਕਰ ਰਹੇ ਨੇ। ਬੁੱਧਵਾਰ ਨੂੰ ਹਿੰਦੂ ਸੰਗਠਨਾਂ ਨੇ ਮਸਜਿਦ ਦੀ ਦਹਿਲੀਜ਼ ਦਹਿਲੀਜ਼ ਤੱਕ ਮਾਰਚ ਕੀਤਾ ਤੇ ਕੰਧਾਂ ਨੂੰ ਢਾਉਣ ਦੀ ਕੋਸ਼ਿਸ਼ ਕੀਤੀ। ਧਰਨਾਕਾਰੀਆਂ ਦਾ ਹੰਗਾਮਾ ਕਾਫੀ ਦੇਰ ਤੱਕ ਜਾਰੀ ਰਿਹਾ। ਇਹਨਾਂ ਨੂੰ ਕਾਬੂ ਕਰਨ ਦੇ ਲਈ ਪੁਲਿਸ ਨੂੰ ਕਾਫੀ ਮੁਸ਼ੱਕਤ ਵੀ ਕਰਨੀ ਪਈ। ਤਾਂ ਪ੍ਰਦਰਸ਼ਨਕਾਰੀਆਂ ਨੂੰ ਖਿਡਾਉਣ ਦੇ ਲਈ ਪੁਲਿਸ ਨੇ ਜਲ ਤੋਪਾਂ ਦਾ ਸਹਾਰਾ ਵੀ ਲਿਆ ਤੇ ਲਾਠੀ ਚਾਰਜ ਵੀ ਕੀਤਾ, ਪਰ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਪਹੁੰਚੇ ਹਿੰਦੂ ਸੰਗਠਨ ਦੇ ਲੋਕ ਪਿੱਛੇ ਹਟਣ ਨੂੰ ਤਿਆਰ ਹੀ ਨਹੀਂ ਸਨ। ਉੱਥੇ ਹੀ ਇਹ ਵੀ ਤੁਹਾਨੂੰ ਦੱਸ ਦਈਏ ਕਿ ਹਿੰਦੂ ਸੰਗਠਨਾਂ ਨੇ ਪਹਿਲਾਂ ਹੀ ਰੈਲੀ ਕੱਢਣ ਦਾ ਐਲਾਨ ਕਰ ਦਿੱਤਾ ਸੀ। ਪੁਲਿਸ ਨੇ ਹਿੰਦੂ ਸੰਗਠਨਾਂ ਦੇ ਪ੍ਰਦਰਸ਼ਨ ਨੂੰ ਰੋਕਣ ਦੇ ਲਈ ਧਾਰਾ ਇੱਕ ਸੌ ਤਰੇਹਠ ਲਾ ਦਿੱਤੀ ਸੀ, ਪਰ ਲੋਕ ਨਹੀਂ ਮੰਨੇ। ਬੁੱਧਵਾਰ ਸਵੇਰੇ ਤੋਂ ਹੀ ਵੱਖ-ਵੱਖ ਕੋਨਿਆਂ ਤੋਂ ਹਿੰਦੂ ਸੰਗਠਨਾਂ ਨੇ ਸ਼ਿਮਲਾ ਦੀ ਸੰਜੌਲੀ ਮਸਜਿਦ ਵੱਲ ਮਾਰਚ ਕਰਨਾ ਸ਼ੁਰੂ ਕਰ ਦਿੱਤਾ। ਤਾਂ ਸੰਜੌਲੀ ਮਸਜਿਦ ਬਾਰੇ ਪਹਿਲੀ ਸ਼ਿਕਾਇਤ ਤੁਹਾਨੂੰ ਦੱਸ ਦਈਏ ਕਿ ਸਾਲ ਦੋ ਸੌ ਦਸ ਦੇ ਵਿੱਚ ਕੀਤੀ ਗਈ ਸੀ ਤੇ ਇਸ ਮਾਮਲੇ ਦੀ ਸੁਣਵਾਈ ਅਦਾਲਤ ਦੇ ਵਿੱਚ ਚੱਲ ਰਹੀ ਹੈ। ਇਸੇ ਲਈ ਸਵਾਲ ਇਹ ਉੱਠਦਾ ਹੈ ਕਿ ਜੇਕਰ ਮਾਮਲਾ ਇੰਨਾ ਪੁਰਾਣਾ ਹੈ ਤਾਂ ਇਸ ਨੂੰ ਲੈ ਕੇ himachalpradesh ਦੇ ਵਿੱਚ ਅਚਾਨਕ ਹੰਗਾਮਾ ਕਿਉਂ ਹੋਇਆ? ਦਰਅਸਲ ਇਕੱਤੀ ਅਗਸਤ ਨੂੰ ਦੋ ਭਾਈਚਾਰਿਆਂ ਦੇ ਵਿੱਚ ਲੜਾਈ ਹੋਈ ਸੀ। ਇੱਕ ਭਾਈਚਾਰੇ ਦੇ ਲੋਕਾਂ ਨੇ ਇੱਕ ਸਥਾਨਕ ਵਿਅਕਤੀ ਦੀ ਕੁੱਟਮਾਰ ਵੀ ਕੀਤੀ ਸੀ। ਨੌਜਵਾਨਾਂ ਦੀ ਕੁੱਟਮਾਰ ਦੇ ਵਿਰੁੱਧ ਦੇ ਵਿੱਚ ਜਿਹੜਾ ਹੈ ਨੌਜਵਾਨਾਂ ਦੀ ਕੁੱਟਮਾਰ ਦੇ ਵਿਰੋਧ ਦੇ ਵਿੱਚ ਹਿੰਦੂ ਜਥੇਬੰਦੀਆਂ ਭੜਕ ਗਈਆਂ ਤੇ ਪਹਿਲਾਂ ਇੱਕ ਸਤੰਬਰ ਤੇ ਫਿਰ ਪੰਜ ਸਤੰਬਰ ਨੂੰ ਰੋਸ ਪ੍ਰਦਰਸ਼ਨ ਕੀਤਾ। ਇੱਥੋਂ ਹੀ ਮਸਜਿਦ ਦਾ ਮੁੱਦਾ ਮੁੜ ਉੱਠਣ ਲੱਗਾ। ਸਥਾਨਕ ਲੋਕਾਂ ਨੇ ਦੋਸ਼ ਲਾਇਆ ਕਿ ਸੰਜੌਲੀ ਦੇ ਪੋਸ਼ ਇਲਾਕੇ ਦੇ ਵਿੱਚ ਬਿਨਾਂ ਮਨਜ਼ੂਰੀ ਤੇ ਨਕਸ਼ਾ ਪਾਸ ਕਰਵਾਏ ਪੰਜ ਮੰਜ਼ਿਲਾ ਮਸਜਿਦ ਬਣਾਏ ਹੋਏ ਨੇ ਤੇ ਇਹ ਕਿਵੇਂ ਬਣਾਇਆ ਗਿਆ ਹੈ, ਇਹ ਗੈਰ ਕਾਨੂੰਨੀ ਹੈ ਤੇ ਇਸ ਨੂੰ ਢਾਉਣਾ ਚਾਹੀਦਾ ਹੈ। ਸਥਾਨਕ ਲੋਕਾਂ ਅਨੁਸਾਰ ਇੱਥੇ ਵੱਡੀ ਗਿਣਤੀ ਦੇ ਵਿੱਚ ਮਸਜਿਦ ਭਾਈਚਾਰੇ ਦੇ ਲੋਕ ਨਮਾਜ਼ ਅਦਾ ਕਰਨ ਆਉਂਦੇ ਨੇ, ਇਸ ਕਾਰਨ ਇਲਾਕੇ ਦਾ ਮਾਹੌਲ ਖਰਾਬ ਹੋ ਰਿਹਾ ਹੈ। ਉਧਰ ਮਸਜਿਦ ਦੇ ਇਮਾਮ ਸ਼ਹਿਜ਼ਾਦ ਦਾ ਕਹਿਣਾ ਹੈ ਕਿ ਨੌਜਵਾਨ ਉੱਪਰ ਹਮਲੇ ਦੇ ਮਾਮਲੇ ਦੇ ਵਿੱਚ ਵੱਖਰੀ ਕਾਰਵਾਈ ਹੋਣੀ ਚਾਹੀਦੀ ਹੈ, ਇਸ ਨੂੰ ਮਸਜਿਦ ਨਾਲ ਕਿਉਂ ਜੋੜਿਆ ਜਾ ਰਿਹਾ ਹੈ। ਉਹਨਾਂ ਨੇ ਇਹ ਵੀ ਦੱਸਿਆ ਹੈ ਕਿ ਇਹ ਮਸਜਿਦ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਬਣੀ ਸੀ ਤੇ ਉਸ ਸਮੇਂ ਇਹ ਕੱਚੀ ਸੀ। ਤੇ ਇਸੇ ਪੂਰੇ ਹੰਗਾਮੇ ਤੇ ਹਿਮਾਚਲ ਦੀ ਸੁੱਖੂ ਸਰਕਾਰ ਦੇ ਮੰਤਰੀ ਅਨਿਰੁੱਧ ਸਿੰਘ ਨੇ ਕੁਝ ਦਿਨ ਪਹਿਲਾਂ ਸਦਨ ਦੇ ਵਿੱਚ ਬਿਆਨ ਦਿੰਦੇ ਹੋਏ ਕਿਹਾ ਸੀ ਕਿ ਮਸਜਿਦ ਗੈਰ ਕਾਨੂੰਨੀ ਹੈ ਤੇ ਜ਼ਮੀਨ ਹਿਮਾਚਲ ਸਰਕਾਰ ਦੀ ਹੈ। ਫਿਰ ਉਹਨਾਂ ਨੇ ਮੁਸਲਿਮ ਆਬਾਦੀ ਦੀ ਘੁਸਪੈਠ ਦਾ ਮੁੱਦਾ ਵੀ ਉਠਾਇਆ।
ਤਾਂ ਤੁਹਾਨੂੰ ਦੱਸ ਦਈਏ ਕਿ ਸੰਜੋਲੀ ਦੀ ਵਿਵਾਦਤ ਮਸਜਿਦ ਦਾ ਕੇਸ ਜਿਹੜਾ ਹੈ, ਉਹ ਦੋ ਹਜ਼ਾਰ ਦਸ ਤੋਂ ਨਗਰ ਨਿਗਮ ਦੀ ਅਦਾਲਤ ਦੇ ਵਿੱਚ ਚੱਲ ਰਿਹਾ ਹੈ। ਇਸ ਸਮੇਂ ਦੌਰਾਨ ਸੂਬੇ ਦੇ ਵਿੱਚ ਭਾਜਪਾ ਤੇ ਕਾਂਗਰਸ ਦੋਵਾਂ ਦੀਆਂ ਸਰਕਾਰਾਂ ਰਹੀਆਂ। ਮਸਜਿਦ ਦੀ ਨਾਜਾਇਜ਼ ਉਸਾਰੀ ਨੂੰ ਲੈ ਕੇ ਨਗਰ ਨਿਗਮ ਦੀ ਅਦਾਲਤ ਦੇ ਵਿੱਚ ਵਾਰ-ਵਾਰ ਨੋਟਿਸ ਜਾਰੀ ਕੀਤੇ ਗਏ, ਪਰ ਫਿਰ ਵੀ ਪੰਜ ਮੰਜ਼ਿਲਾ ਮਸਜਿਦ ਬਣਾਈ ਗਈ ਸੀ। ਦਰਅਸਲ ਸ਼ਿਮਲਾ ਦੇ ਵਿੱਚ ਸਿਰਫ ਢਾਈ ਮੰਜ਼ਿਲਾ ਬਣਾਉਣ ਦੀ ਇਜਾਜ਼ਤ ਹੈ, ਜਦੋਂ ਕਿ ਸੰਜੌਲੀ ਮਸਜਿਦ ਪੰਜ ਮੰਜ਼ਿਲਾ ਬਣਾਈ ਗਈ ਹੈ। ਨਗਰ ਦੀ ਅਦਾਲਤ ਦੇ ਵਿੱਚ ਕੇਸ ਦੀ ਸੁਣਵਾਈ ਦੀ ਅਗਲੀ ਤਾਰੀਖ ਪੰਜ ਅਕਤੂਬਰ ਨੂੰ ਤੈਅ ਕੀਤੀ ਗਈ ਹੈ। ਇਸੇ ਵਿਵਾਦ ਬਾਰੇ ਸਾਬਕਾ ਮੁੱਖ ਮੰਤਰੀ ਤੇ ਭਾਜਪਾ ਨੇਤਾ ਜੈਰਾਮ ਠਾਕੁਰ ਦਾ ਕਹਿਣਾ ਹੈ ਕਿ ਅਸੀਂ ਇਸ ਤੇ ਅੱਖਾਂ ਬੰਦ ਨਹੀਂ ਕਰ ਸਕਦੇ, ਸਰਕਾਰ ਨੂੰ ਹਿੰਦੂਆਂ ਤੇ ਸਥਾਨਕ ਲੋਕਾਂ ਦੀਆਂ ਭਾਵਨਾਵਾਂ ਦਾ ਸਨਮਾਨ ਕਰਨਾ ਚਾਹੀਦਾ ਹੈ। ਤੇ ਇਸ ਦੇ ਜਵਾਬ ਦੇ ਵਿੱਚ ਸੀਐਮ ਸੁੱਖੂ ਦਾ ਕਹਿਣਾ ਹੈ ਕਿ ਉਹ ਕਿਸੇ ਨੂੰ ਵੀ ਕਾਨੂੰਨ ਆਪਣੇ ਹੱਥ ਦੇ ਵਿੱਚ ਨਹੀਂ ਲੈਣ ਦੇਣਗੇ।